ਜੀ ਅੱਜ ਚੱਲੇ ਆਪਾਂ ਡੇਰਾ ਸਾਹਿਬ। ਅੱਜ ਹੋ ਗਈ 4 ਤਰੀਕ ਤੇ ਬੰਦੇ ਹੋ ਗਏ ਰੈਡੀ ਸ਼ੈਡੀ ਤੇ ਬੰਦੇ ਅੱਧਿਆਂ ਨੂੰ ਉਡੀਕਣ ਡੇ, ਅੱਧੀਆਂ ਸੰਗਤਾਂ ਆਪਣੀਆਂ ਵਿੱਚ ਬੈਠੇ ਆ। ਮਾਮਾ ਜੀ ਬੈਠੇ ਆ, ਅੱਜ ਦਰਸ਼ਨ ਹੋਏ ਮਾਮਾ ਜੀ ਦੇ। ਤੇ ਬਾਕੀ ਬੰਦੇ ਆ ਵੀ ਬੈਠੇ ਆ, ਵੀਰ ਹੁਣੀ ਵੀ ਆਏ ਆ ਤੇ ਬਾਕੀ ਤੁਹਾਨੂੰ ਵਿਖਾਉਨੇ ਆ ਅੱਗੇ ਜਾ ਕੇ।
ਤੁਗਲਵਾਲ ਪੰਪ ਤੇ ਆ ਗਏ ਆ ਤੇ ਤੇਲ ਲਿਆ ਪਵਾ ਤੇ ਬੰਦੇ ਆਪਣੇ ਆ ਗਏ, ਇੱਕ ਉਹ ਸੁੱਖਾ ਆ ਗਿਆ ਵਾ। ਲਿਆ ਝੰਡਾ ਲਾਉਣ ਵੀਰ, ਝੰਡੇ ਵਾਲੀ ਸੇਵਾ ਇਹਦੀ ਹੁੰਦੀ ਹਰ ਸਾਲ। ਤੇ ਤੇਲ ਤੂਲ ਪਵਾ ਲਿਆ ਵਾ ਤੇ ਤੁਰਦੇ ਆ ਹੁਣ। ਜੁੜੇ ਰਹੋ ਵਲੌਗ ਦੇ ਨਾਲ। ਇੱਧਰ ਵੇਖੋ ਐਨਕ ਵਾਲਾ ਬੰਦਾ। ਓਏ ਸਿਰ ਸੁਰ ਢੱਕ ਲਾ ਗੁਰੂਆ, ਗੁਰੂ ਘਰ ਚੱਲੇ ਆ। ਸਿਰ ਢੱਕ।
ਲੰਚ ਪਵਾਇਆ ਵੀਰ, ਲੰਚ।
ਰੁਮਾਲ ਦੇਈਂ ਇਹਨੂੰ ਜੋਬਨ। ਉਹ ਜੋਬਨ ਤੇ ਆਪ ਸੁੰਨ ਹੋਇਆ, ਪਤਾ ਨਹੀਂ ਕੀ ਖਾ ਆਇਆ। ਹੈਂ?
ਖਾਧਾ ਨਹੀਂ ਕੁਛ ਵੀ, ਪਰ ਮੇਰੇ ਕੋਲ ਰੁਮਾਲ ਹੈ ਨਹੀਂ ਆ।
ਰੁਮਾਲ ਨਹੀਂ ਆ, ਰੁਮਾਲ ਗਾੜੀ ਲੈ ਲੈਨੇ ਗਾੜੀਓਂ।
ਨਵੇਂ ਲੈਨੇ ਆ ਉੱਥੋਂ।
ਪਰਨੇ ਲੈ ਲੈਨੇ ਆ।
ਹੈਂ?
ਸਰੋਪੇ ਲੈ ਲੈਨੇ ਆ।
ਸਰੋਪੇ ਪਾ ਲੈਨੇ।
ਸਰੋਪੇ ਬੰਨ੍ਹ ਲੈਨੇ ਆ।
ਡੰਡਾ ਪਾੜ ਜਾਣਾ ਜੀ।
ਚਲੋ ਮਿੱਤਰੋ, ਜੁੜੇ ਰਹੋ ਵਲੌਗ ਦੇ ਨਾਲ। ਤੇ
ਬਹੁਤ ਫਿਰ ਕੀ ਕਰਨ ਡੇ ਜੇ?
ਲਓ ਵੀ ਮਿੱਤਰੋ, ਮੁੰਡਿਆਂ ਦੀਆਂ ਤਿਆਰੀਆਂ ਹਾਲੇ ਵੀ ਨਹੀਂ ਮੁੱਕੀਆਂ, ਸਪਰੇਆਂ ਚੱਲਣ ਡੀਆਂ ਵਾ। ਟੈਂਕੀ ਕਰਤੀ ਆ ਕਾਲੀ ਪੂਰੀ। ਉਹ ਆਈਡੀ ਵੀ ਢੱਕਤੀ। ਲਓ ਵੀ ਮਿੱਤਰੋ, ਯੂਥ ਅੱਜ ਦਾ ਸੋਹਣੀਏ ਯਾਰਾਂ ਨੂੰ ਹੀਰੋ ਮੰਨਦਾ ਏ ਤੇ ਸਾਰੇ ਬੰਦੇ ਹੀਰੋ ਬਣੇ ਆ ਹੁਣ। ਹੀਰੋ ਜੇ ਸਾਰੇ?
ਨਹੀਂ ਨਹੀਂ।
ਲਿਖਾ ਤਾਂ ਲਿਆ ਤੁਸੀਂ ਹੀਰੋ, ਹੀਰੋ ਹੀ ਲੱਗਣ ਡਏ ਆ ਸਾਰੇ, ਜਿੱਦਾਂ ਦੇ ਵਾਲ ਵੂਲ ਕੀਤੇ ਆ। ਰੁਮਾਲ ਬੰਨ੍ਹੋ ਓਏ। ਲਓ ਵੀ ਮਿੱਤਰੋ, ਸਠਿਆਲੀ ਪਹੁੰਚ ਗਏ ਆ ਤੇ ਡਹਿ ਪਏ ਆ ਟਰੈਕਟਰ ਨੂੰ ਪਾਣੀ ਮਰਾਉਣ, ਟਾਇਰਾਂ ਨੂੰ ਧੋਣ ਦਾ ਟਾਈਮ ਨਹੀਂ ਸੀ ਲੱਗਾ। ਲਓ ਵੀ ਮਿੱਤਰੋ, ਮੈਨੂੰ ਨਹੀਂ ਲੱਗਦਾ ਅੱਜ ਇਹ ਪਹੁੰਚਾਉਣਗੇ ਬਾਬੇ ਡੇਰੇ ਤੇ ਬੰਦੇ ਹੀ ਨਹੀਂ ਪੂਰੇ ਹੋਣ ਡੇ, ਕਹਿੰਦੇ ਫੇਰ ਇੱਕ ਆਉਣ ਡਿਆ ਵਾ।
ਪਹਿਲਾਂ ਫੋਨ ਕਰਕੇ
ਸਵੇਰ ਦੇ ਬੰਦੇ ਹੀ ਨਹੀਂ ਪੂਰੇ ਹੋਣ ਡੇ। ਸਵੇਰੇ 7 ਵਜੇ ਦਾ ਫੋਨ ਲਾਇਆ ਕਿ ਪਹੁੰਚ ਜਾਓ 9 ਵਜੇ, ਪਰ ਹੁਣ 12 ਵਜੇ ਆਉਣ ਡੇ ਸਾਰੇ।
ਉਹਨੇ ਕਿਹਾ ਸੰਗਤ ਪਿੱਛੇ ਰਹਿ ਗਈ, ਫੜ ਫੜ ਚੜਾਉਣ ਡੇ ਉੱਥੇ ਤਾਂ।
ਪਿੱਛੇ ਰਹਿ ਗਈ ਆ।
ਬੰਦੇ ਡੀਕ ਡੀਕ ਪਹਿਲਾਂ ਤਾਂ।
ਇਹਦਾ ਸੰਗਤ ਪਿੱਛੇ ਰਹਿ ਗਈ, ਫੜ ਫੜ ਚੜਾਉਣ ਡੇ ਆ।
ਤੇ ਭਰਾ 7 ਵਜੇ ਦੇ ਆਏ ਆ।
7 ਵਜੇ ਕਿੱਥੇ ਆਇਆ ਤੂੰ ਮਾਮਾ? ਪਹਿਲਾਂ ਦਵਾਈ ਲੈਣ ਗਿਆ, ਕਦੇ ਮੈਂ ਬਟਾਲੇ, ਕਦੇ ਕਿੱਥੇ।
ਨਹੀਂ, ਫਿਰ ਮੈਂ ਟਾਈਮ ਨਾਲ ਤੇ ਪਹੁੰਚ ਗਿਆ।
ਟਾਈਮ ਕਿੱਥੇ ਪਹੁੰਚਿਆ ਤੂੰ? 12 ਵਜੇ ਪਹੁੰਚਿਆ ਵਾ।
ਅੱਜ ਤੁਸੀਂ ਸਾਰੇ 1 ਵਜੇ।
ਅਸੀਂ ਸਵੇਰ ਦੇ ਟਰਾਲੀ ਤਿਆਰ ਕਰਨ ਡੇ, ਫੇਰ ਤਰਪਾਲ ਪਾਈ, ਖੋਰੀ ਸੁੱਟੀ। ਲਓ ਵੀ ਮਿੱਤਰੋ, ਗੁਰਦਾਸਪੁਰ ਪਹੁੰਚ ਗਏ ਆ ਤੇ ਬਾਡੇ ਵਾਲੇ ਮੁੰਡੇ ਨੂੰ ਘੇਰ ਲਿਆ ਵਾ ਵੀ ਅੱਜ ਕੇਕ ਕੱਟਣਾ। ਉਹ ਜਿਹੜਾ ਬੇਕਰੀ ਦੇ ਸਾਹਮਣੇ ਅਸੀਂ ਟਰੈਕਟਰ ਖਿਲਾਰਤਾ ਵਾ ਤੇ ਕੇਕ ਲੈ ਆਇਆ ਤੇ ਕੇਕ ਕੱਟ ਲਈਏ, ਤੇਰਾ ਬਰਥਡੇ ਮਨਾ ਲਈਏ। ਕੋਕ ਕਾਕ ਲੈ ਆਇਆ ਹੁਣ, ਸੰਗਤਾਂ ਨੂੰ ਕੋਕ ਪਿਆ ਲਾ। ਕੀ ਪੀਣਾ ਵੀਰ?
ਆਇਆ ਨਹੀਂ ਗਾੜੀ
ਜੱਸੜ ਦਾ ਵਲੌਗ ਵੇਖੀ ਚੱਲ ਤੂੰ ਹੁਣ।
ਆਪਾਂ ਮੈਨੂੰ ਪਤਾ ਵਲੌਗ ਚਲਾਉਣਾ ਹੁੰਦਾ, ਵਲੌਗ ਹੀ ਚੱਲਣਾ।
ਚਲੋ ਕੱਟਦੇ ਆ ਹੁਣ ਕੇਕ।
ਸੰਗਤਾਂ ਨੇ ਲੰਗਰ ਲਿਆ ਵਾ ਛਕ ਤੇ ਐ ਲੜਾਂ ਬਹਿਰਾ ਹੋ ਗਈਆਂ ਵਾ। ਲੰਗਰ ਨਹੀਂ ਤੁਸੀਂ ਰਾਹ 'ਚ ਕੋਈ ਛੱਡਣਾ।
ਆ ਗਿਆ, ਆ ਗਿਆ, ਲੰਗਰ ਕੋਈ ਨਹੀਂ ਛੱਡਣਾ, ਖਾਂਦੇ ਜਾਓ। ਕੌਣ ਆ ਗਿਆ?
ਇੱਧਰ ਫੋਟੋ ਸ਼ੂਟ ਹੋਣ ਡਿਆ ਪਿਆ ਵਾ। ਲੋ ਵੀ ਸੰਗਤੋ, ਕਲਾਨੌਰ ਪਹੁੰਚ ਗਏ ਆ। ਕਰੋ ਦਰਸ਼ਨ ਸੰਗਤਾਂ ਦੇ।
ਲਓ ਜੀ, ਬਹੁਤ ਸੰਗਤ ਆਈ ਆ, ਜਾਮ ਬਹੁਤ ਲੱਗਾ। ਜੱਸੜ, ਬਹੁਤ ਜਾਮ ਲੱਗਾ ਵਾ, ਲੰਗਰ ਛਕ ਆਈਏ।
ਲਓ ਵੀ ਮੁੰਡੇ ਸੇਵਾ ਪੂਰੀ ਕਰਨ ਡੇ ਆ, ਜਾਮ ਬਹੁਤ ਲੱਗਾ ਵਾ ਤੇ ਮੁੰਡੇ ਸੇਵਾ ਪੂਰੀ ਕਰਨ ਡੇ, ਆਈਸਕ੍ਰੀਮਾਂ ਲੈ ਕੇ ਆਏ ਆ। ਧੰਨਵਾਦ ਭਾਈ ਤੁਹਾਡਾ। ਫੜਾਈ ਮੇਰੀ ਤੇ ਫੜਾ ਦਿਓ ਇੱਕ। ਓਏ, ਉਹ ਚਮਚੇ ਤੇ ਆ ਕੀ ਹੱਥ ਨਾਲ ਨਾ ਲਬੇੜ। ਚਮਚੇ ਬੜੇ ਲਿਆਂਦੇ ਆ। ਓਏ, ਟਰੈਕਟਰ ਲਿੱਬਣ ਡਿਆ ਵਾ, ਐਦਾਂ ਨਾ ਸੁੱਟ। ਤੇ ਚਲੋ ਗਾਇਸ, ਵਿਖਾਲਦੇ ਆ ਤੁਹਾਨੂੰ ਪੂਰਾ ਜੋੜ ਮੇਲਾ ਸੰਗ ਦਾ।
ਆਹ ਲੈ ਲਿਆ ਮੈਂ, ਰਹਿਣ ਦੇ।
ਤੇ ਜਾਮ ਬਹੁਤ ਜ਼ਿਆਦਾ ਵਾ, ਚਲੋ ਕੱਢਦੇ ਆ। ਲਓ ਜੀ, ਉਹ ਵੀਰ ਸੇਵਾ ਕਰਨ ਡਿਆ ਕੁਰਕਰਿਆਂ ਦੀ। ਬਹੁਤ ਵੰਡੇ ਵੀਰ ਨੇ ਕੁਰਕਰਿਆਂ ਨੂੰ। ਇੱਧਰ ਵੀਰ ਨੇ ਫੋਰਚੂਨਰ ਬਹੁਤ ਐਂਡ ਕਰਾਇਆ, ਫੋਰਚੂਨਰ ਦਾ ਪੂਰੀ ਐਂਡ ਲੈਵਲ ਆ, ਪੂਰਾ ਐਂਡ ਲੈਵਲ ਕਰਾਇਆ।
ਐਂਡ ਹੋ ਐਂਡ।
ਐਂਡ ਐਂਡ ਫੋਰਚੂਨਰ ਵੀਰ ਜੀ, ਫੋਰਚੂਨਰ ਚੈੱਕ ਕਰੋ।
ਐਂਡ ਲੈਵਲ ਹੋਇਆ ਪਿਆ।
ਫੋਰਚੂਨਰ ਵੀਰ ਜੀ ਚੈੱਕ ਕਰੋ, ਪੂਰੀ ਲੁੱਕ ਵਾ। ਵੇਖ ਕਿੰਨੀ ਕੈਮ ਜੋਬਨ ਵੇ ਹੁਣ ਓਏ। ਕਿੰਨੇ ਦੇ?
ਐਂਡ ਲੈਵਲ ਕਰਾਇਆ ਉਹਨੇ।
ਬੰਦਾ ਚਾਹਵੇ ਫੇਰ ਕਰਾ ਸਕਦਾ ਵਾ।
ਇੱਧਰ ਸੁੱਖੇ ਕੋਲ ਵੀ ਹੈਗੀ ਆ ਫੋਰਚੂਨਰ, ਕਹਿੰਦਾ ਮੈਂ ਵੀ ਕਰਾਉਣੀ ਆ ਮੋਡੀਫਾਈ। ਕਿਹੜੇ ਪੰਘੂੜੇ ਤੇ ਲੈਣਾ ਝੂਟਾ? ਉਹ ਪੰਘੂੜੇ ਤੇ ਲੈਣਾ ਝੂਟਾ? ਵੇਖੀਂ ਕਿਤੇ ਉੱਥੇ ਫੋਨ ਹੀ ਡਿੱਗਦੇ ਜੇਬ ਚੋਂ ਸਿੱਧੇ।
ਲੈਣਾ ਦੇ।
ਫੋਨ ਹੀ ਡਿੱਗਦੇ ਆ।
ਲੋ ਗਾਇਸ, ਪਹੁੰਚ ਗਏ ਆ ਡੇਰੇ ਤੇ ਬਹੁਤ ਜਾਮ ਹੀ ਤੇ ਟਾਈਮ ਬੜਾ ਲੱਗ ਗਿਆ, 9:30 ਹੋ ਗਏ ਆ। ਤੇ ਚੈੱਕ ਕਰ ਲਓ
ਉਹ ਫੁੱਟ ਕੇ ਗਾਂਹ ਕਰਦੇ ਵੀਰ।
ਬਹੁਤ ਸੰਗਤ ਵਾ।
ਕੀ ਬਣਾ ਬਲੌਗ ਬੋਲਦੇ ਫਿਰ ਮਾੜਾ ਜਿਹਾ ਵਿੱਚ।
ਲੋ ਵੀ ਸੰਗਤੋਂ ਪਹੁੰਚ ਗਏ ਆ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਚੋਲਾ ਸਾਹਿਬ ਦੇ।
ਮੱਥਾ ਤੇ ਕਰੋ ਦਰਸ਼ਨ।
ਅੱਜ ਪਹਿਲੀ ਵਾਰੀ ਸ਼ੁਰੂ ਹੋਇਆ। ਹਾਂਜੀ ਹਾਂਜੀ, ਪਹਿਲੀ ਵਾਰੀ ਸ਼ੁਰੂ ਹੋਇਆ ਪਰ ਤਾਂ ਘੱਟ ਹੈ।
ਬੈਟਰੀ ਲੋ ਆ।
ਤੁਰੇ ਚਲੋ ਭਾਗਾਂ ਵਾਲਿਓ, ਦਰਸ਼ਨਦਾਰੀ ਕਰਕੇ ਤੁਰੇ ਚਲੋ ਭਾਗਾਂ ਵਾਲਿਓ, ਨਸੀਬਾਂ ਵਾਲਿਓ, ਕਰਮਾਂ ਵਾਲਿਓ, ਤੁਰੇ ਚਲੋ।
ਲਓ ਵੀ ਸੰਗਤੋਂ, ਕਰੋ ਦਰਸ਼ਨ ਚੋਲਾ ਸਾਹਿਬ ਦੇ।
ਕਰੋ ਦਰਸ਼ਨ ਭਾਗਾਂ ਵਾਲਿਓ, ਕਰਮਾਂ ਵਾਲਿਓ, ਨਸੀਬਾਂ ਵਾਲਿਓ, ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਾਸਤੇ ਚੋਲਾ ਸਾਹਿਬ ਦੇ ਕਰਕੇ ਤੁਰੇ ਚਲੋ ਭਾਗਾਂ ਵਾਲਿਓ।
ਆਪਾਂ ਕਰਦੇ ਆ ਦਰਸ਼ਨ ਚੋਲਾ ਸਾਹਿਬ ਦੇ ਤੇ ਚਲੋ ਅੱਗੇ ਵੇਖਦੇ ਆ, ਦੇਖਦੇ ਆ ਮੱਥਾ ਗਾੜੀ ਤੇ ਜੁੜੇ ਰਹੋ ਵਲੌਗ ਦੇ ਨਾਲ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਤਰਾ ਸਫਰ ਕਰਨਾ ਚੜ੍ਹਦੀ ਕਲਾ ਚੜ੍ਹਦੀ ਕਲਾ ਕਰਿਓ।
ਲੋ ਵੀ ਸੰਗਤੋਂ, ਦਰਸ਼ਨ ਕਰੋ ਇੱਥੇ ਗੁਰੂ ਨਾਨਕ ਦੇਵ ਜੀ ਨੇ ਪਾਣੀ ਕੱਢਿਆ ਸੀਗਾ ਖੂਹ ਚੋਂ। ਇਹ ਉਹ ਖੂਹ ਆ। ਇਸ ਤਰ੍ਹਾਂ ਪਾਣੀ ਨਿਕਲਦਾ ਵਾ।
ਲਓ ਵੀ ਮਿੱਤਰੋ, ਮੱਥਾ ਆਪਾਂ ਰਾਤ ਟੇਕ ਲਿਆ ਸੀ ਤੇ ਚੜ੍ਹ ਗਿਆ ਵਾ ਅਗਲਾ ਦਿਨ ਤੇ ਇੱਧਰ ਪੂੜੀਆਂ ਛੋਲੇ ਚੱਲਣ ਡੇ ਆ ਟਾਈਮ ਨਾਲ ਹੀ। ਇੱਧਰ ਪਰਨਾ ਵੱਜਣ ਡਿਆ ਵਾ ਤੇ ਇੱਧਰ ਕਬੱਡੀ ਪੈਣ ਡਈ ਆ।
ਇੱਕ ਹੋਰ, ਇੱਕ ਹੋਰ।
ਚਲੋ ਜੁੜੇ ਰਹੋ ਵਲੌਗ ਦੇ ਨਾਲ ਤੇ ਅੱਜ ਕਰਾਂਗੇ ਵਾਪਸੀ ਘਰ ਨੂੰ।
Bye bye.
Bye bye.
Guys, bye bye.
Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਦੇ ਮੇਲੇ ਤੇ ਸਾਰੀਆਂ ਸੰਗਤਾਂ ਤਿਆਰ ਹੋ ਜਾਣ ਤੇ ਆਹ ਵੀਰ ਨੇ ਟਰੈਕਟਰ ਖੜਨਾ ਵਾ ਤੇ ਦੱਸ ਦਿਓ ਵੀਰ ਜੀ ਆਪਣਾ
13 ਤਰੀਕ ਨੂੰ 8 ਵਜੇ ਸਵੇਰੇ ਤੁਰਨਾ ਵਾ।
ਓਕੇ ਓਕੇ ਜੀ।
16 ਨੂੰ ਵਾਪਸੀ ਆਉਣਾ ਵਾ।
ਠੀਕ ਹੈ ਜੀ।
ਠੀਕ ਆ, ਅਨੰਦਪੁਰ ਦੇ ਮੇਲੇ ਤੇ ਜਿਹਨੇ ਜਾਣਾ ਵਾ, ਸੰਗ ਦਾ ਹੁਣ ਵੇਖ ਲਿਆ ਵਾ, ਹੁਣ ਅਨੰਦਪੁਰ ਦਾ ਵੇਖਣਾ ਜੀ।
ਠੀਕ ਹੈ। ਠੀਕ ਹੈ, ਠੀਕ ਹੈ।
ਤਿਆਰੀ ਕਰ ਲਓ ਜਿਹਨੇ ਜਿਹਨੇ ਜਾਣਾ ਜੀ।
ਚਲੋ ਠੀਕ ਹੈ ਜੀ। ਚਲੋ ਗਾਇਸ, ਹੋ ਜਾਓ ਅਨੰਦਪੁਰ ਦੇ ਮੇਲੇ ਤੇ ਤਿਆਰ ਜਿਹਨੇ ਜਿਹਨੇ ਜਾਣਾ ਵਾ ਤੇ ਕਰਦੇ ਆ ਵਲੌਗ the and. ਚਲੋ ਮਿਲਦੇ ਆ ਅਨੰਦਪੁਰ ਦੇ ਮੇਲੇ ਤੇ। Okay, bye, love you.